ਪੰਜਾਬ ਦੇ ਵਿੱਚ ਮੁੜ ਵਿਧਾਨ ਸਭਾ ਦੀ ਚੋਣ ਹੋਣ ਜਾ ਰਹੀ ਆ। ਲੁਧਿਆਣਾ ਪੱਛਮੀ ਹਲਕੇ ਦੀ ਸੀਟ ਖਾਲੀ ਘੋਸ਼ਿਤ ਕਰ ਦਿੱਤੀ ਗਈ ਆ। ਇੱਥੇ ਮੁੜ ਜਿਮਨੀ ਚੋਣ ਹੋਵੇਗੀ। ਇੱਥੇ ਦੱਸਦੇ ਨੇ ਕਿ ਵਿਧਾਇਕ ਗੁਰਪ੍ਰੀਤ ਗੋਗੀ ਉਹਨਾਂ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ 11 ਜਨਵਰੀ ਨੂੰ ਇਹ ਸੀਟ ਖਾਲੀ ਘੋਸ਼ਿਤ ਕਰ ਦਿੱਤੀ ਗਈ ਸੀ। ਤਾਂ ਹੁਣ 6 ਮਹੀਨਿਆਂ ਦੇ ਵਿੱਚ ਵਿੱਚ ਇਸ ਸੀਟ ਤੇ ਚੁਣਾਵ ਕਰਾਏ ਜਾਣੇ ਨੇ। 10 ਜੁਲਾਈ ਤੋਂ ਪਹਿਲਾਂ ਪਹਿਲਾਂ ਇਸ ਸੀਟ ਤੇ ਚੁਣਾਵ ਹੋਣਗੇ। ਇੱਥੇ ਦੱਸਦੇ ਨੇ ਕਿ 10 ਅਤੇ 11 ਜਨਵਰੀ ਦੀ ਰਾਤ ਨੂੰ ਵਿਧਾਇਕ ਗੁਰਪ੍ਰੀਤ ਗੋਗੀ ਉਹਨਾਂ ਦੀ ਉਹਨਾਂ ਦੇ ਘਰ ਦੇ ਵਿੱਚ ਹੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਹ ਸੀਟ ਖਾਲੀ ਘੋਸ਼ਿਤ ਕਰ ਦਿੱਤੀ ਗਈ ਸੀ। ਕੱਲ ਗੁਰਪ੍ਰੀਤ ਗੋਗੀ ਉਹਨਾਂ ਦਾ ਭੋਗ ਹੈਗਾ ਵਾ, ਉਸ ਤੋਂ ਬਾਅਦ ਇਸ ਸੀਟ ਤੇ ਜਿਹੜਾ ਵਾ ਕੰਮ ਸ਼ੁਰੂ ਹੋ ਜਾਵੇਗਾ। ਤਾਂ 6 ਮਹੀਨਿਆਂ ਦੇ ਵਿੱਚ ਵਿੱਚ ਇਸ ਸੀਟ ਤੇ ਚੁਣਾਵ ਕਰਾਏ ਜਾਣੇ ਨੇ। ਤਾਂ ਇੱਥੇ ਦੱਸ ਦਿੰਦੇ ਆ ਕਿ 2022 ਦੇ ਵਿੱਚ ਇਹ ਚੁਣਾਵ ਹੋਏ ਸੀ, ਉਸ ਦੌਰਾਨ ਨਤੀਜੇ ਜਿਹੜੇ ਸਾਹਮਣੇ ਆਏ ਸੀਗੇ, ਗੁਰਪ੍ਰੀਤ ਬੱਸੀ ਗੋਗੀ ਉਹਨਾਂ ਨੂੰ ਉਸ ਦੌਰਾਨ 40,443 ਦੇ ਕਰੀਬ ਵੋਟਾਂ ਪਈਆਂ ਸੀਗੀਆਂ। ਇਸ ਤੋਂ ਇਲਾਵਾ ਜੋ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀ ਐਡਵੋਕੇਟ ਵਿਕਰਮ ਸਿੱਧੂ, ਉਹਨਾਂ ਨੂੰ 28,107 ਦੇ ਕਰੀਬ ਵੋਟਾਂ ਪਈਆਂ ਸੀਗੀਆਂ। ਤਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਕਾਂਗਰਸ ਤੋਂ ਉਮੀਦਵਾਰ ਸੀ, ਉਹਨਾਂ ਨੂੰ ਉਸ ਦੌਰਾਨ 32,931 ਦੇ ਕਰੀਬ ਵੋਟਾਂ ਪਈਆਂ ਸੀਗੀਆਂ। ਇਸ ਤੋਂ ਇਲਾਵਾ ਅਕਾਲੀ ਦਲ ਦੇ ਜੋ ਉਮੀਦਵਾਰ ਸੀਗੇ ਮਹੇਸ਼ਇੰਦਰ ਗਰੇਵਾਲ, ਉਹਨਾਂ ਨੂੰ 10,072 ਦੇ ਕਰੀਬ ਵੋਟਾਂ ਪਈਆਂ ਸੀਗੀਆਂ। ਤਾਂ ਹੁਣ ਇਸ ਸੀਟ ਤੇ ਦੁਬਾਰਾ ਜਿਮਨੀ ਚੋਣ ਹੋਣ ਜਾ ਰਹੀ ਆ। ਆਮ ਆਦਮੀ ਪਾਰਟੀ ਕਿਸ ਨੂੰ ਆਪਣਾ ਉਮੀਦਵਾਰ ਬਣਾਉਂਦੀ ਹੈ, ਸਮਾਂ ਦੱਸੇਗਾ। ਪਰ ਇਸ ਦੇ ਨਾਲ ਨਾਲ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਕਾਂਗਰਸ ਤੋਂ ਉਮੀਦਵਾਰ ਸੀਗੇ, ਇਸ ਤੋਂ ਇਲਾਵਾ ਅਕਾਲੀ ਦਲ ਤੋਂ ਮਹੇਸ਼ਇੰਦਰ ਗਰੇਵਾਲ, ਭਾਜਪਾ ਤੋਂ ਐਡਵੋਕੇਟ ਵਿਕਰਮ ਸਿੱਧੂ, ਕੀ ਮੁੜ ਇਹਨਾਂ ਨੂੰ ਦੁਬਾਰਾ ਚੁਣਾਵ ਦੇ ਵਿੱਚ ਉਤਾਰਿਆ ਜਾਵੇਗਾ, ਇਹ ਸਮਾਂ ਦੱਸੇਗਾ। ਪਰ ਇਸ ਸੀਟ ਤੇ ਹੁਣ ਦੁਬਾਰਾ ਜਿਹੜੀ ਆ ਚੋਣ ਹੋਣ ਜਾ ਰਹੀ ਆ। ਇੱਕ ਵਾਰ ਫੇਰ ਦੱਸ ਦਿੰਦੇ ਆ, ਪੰਜਾਬ ਦੇ ਵਿੱਚ ਮੁੜ ਵਿਧਾਨ ਸਭਾ ਦੀ ਚੋਣ ਹੋਣ ਜਾ ਰਹੀ ਹੈ, ਜਿਮਨੀ ਚੋਣ ਹੋਣ ਜਾ ਰਹੀ ਆ। ਗੁਰਪ੍ਰੀਤ ਗੋਗੀ ਉਹਨਾਂ ਦੀ ਮੌਤ ਹੋ ਗਈ ਸੀ, ਵਿਧਾਇਕ ਨੇ ਹਲਕਾ ਪੱਛਮੀ ਤੋਂ, ਤਾਂ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਹੁਣ ਇਸ ਸੀਟ ਤੇ ਮੁੜ ਜਿਹੜਾ ਵਾ ਚੋਣ ਹੋਵੇਗੀ। ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵਾ ਕਿ 6 ਮਹੀਨਿਆਂ ਦੇ ਵਿੱਚ ਵਿੱਚ ਚੁਣਾਵ ਜਿਹੜੇ ਨੇ ਕਰਾਏ ਜਾਣਗੇ। 10 ਜੁਲਾਈ ਤੋਂ ਪਹਿਲਾਂ ਪਹਿਲਾਂ ਇਸ ਸੀਟ ਤੇ ਚੁਣਾਵ ਹੋਣਗੇ। ਤਾਂ ਇਸ ਸੀਟ ਤੇ ਹੁਣ ਤੇਜ਼ੀ ਨਾਲ ਜਿਹੜਾ ਵਾ ਕੰਮ ਵੀ ਜਿਹੜਾ ਵਾ ਵੱਖ-ਵੱਖ ਪਾਰਟੀਆਂ ਵੱਲੋਂ ਸ਼ੁਰੂ ਕੀਤਾ ਗਿਆ ਵਾ, ਕਿਉਂਕਿ ਵਿਧਾਇਕ ਗੁਰਪ੍ਰੀਤ ਗੋਗੀ ਉਹਨਾਂ ਦੀ ਮੌਤ ਹੋ ਗਈ ਹੈ, ਇਹ ਸੀਟ ਖਾਲੀ ਹੋ ਗਈ ਆ ਔਰ 11 ਤਰੀਕ ਨੂੰ ਇਹ ਸੀਟ ਜਿਹੜੀ ਆ ਖਾਲੀ ਘੋਸ਼ਿਤ ਵੀ ਕਰ ਦਿੱਤੀ ਗਈ ਆ। ਤਾਂ ਇਸ ਸੀਟ ਤੇ ਮੁੜ ਚੁਣਾਵ ਹੋਣ ਜਾ ਰਹੇ ਨੇ। ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਸ ਸੀਟ ਤੇ ਦੁਬਾਰਾ ਚੋਣ ਹੋਣ ਜਾ ਰਹੀ ਹੈ। ਕੱਲ ਉਹਨਾਂ ਦਾ ਭੋਗ ਹੈਗਾ ਵਾ, ਉਸ ਤੋਂ ਬਾਅਦ ਇਸ ਸੀਟ ਤੇ ਜਿਹੜਾ ਵਾ ਕੰਮ ਸ਼ੁਰੂ ਹੋ ਜਾਵੇਗਾ। ਆਮ ਆਦਮੀ ਪਾਰਟੀ ਆਪਣਾ ਇਸ ਸੀਟ ਤੇ ਕਿਸ ਨੂੰ ਉਮੀਦਵਾਰ ਬਣਾਵੇਗੀ, ਇਹ ਸਮਾਂ ਦੱਸੇਗਾ। ਕਾਂਗਰਸ ਕਿਸ ਨੂੰ ਉਮੀਦਵਾਰ ਬਣਾਵੇਗੀ, ਭਾਜਪਾ ਕਿਹੜਾ ਉਮੀਦਵਾਰ ਲੈ ਕੇ ਆਵੇਗੀ, ਅਕਾਲੀ ਦਲ ਕਿਹੜਾ ਉਮੀਦਵਾਰ ਲੈ ਕੇ ਆਵੇਗੀ, ਇਹ ਸਮਾਂ ਦੱਸੇਗਾ। ਪਰ ਇਸ ਸੀਟ ਤੇ ਹੁਣ ਦੁਬਾਰਾ ਚੋਣ ਹੋਣ ਜਾ ਰਹੀ ਆ। ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਇਹ ਸੀਟ ਆਈ ਸੀਗੀ। ਗੁਰਪ੍ਰੀਤ ਗੋਗੀ ਉਹਨਾਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀਗੇ, ਤਾਂ ਵੱਡੀ ਲੀਡ ਦੇ ਨਾਲ ਇਸ ਸੀਟ ਤੇ ਜਿੱਤੇ ਸੀਗੇ। ਉਸ ਦੌਰਾਨ ਉਹਨਾਂ ਨੂੰ 40,443 ਦੇ ਕਰੀਬ ਵੋਟਾਂ ਪਈਆਂ ਸੀਗੀਆਂ। ਤਾਂ ਹੁਣ ਇਸ ਸੀਟ ਤੇ ਦੁਬਾਰਾ ਚੁਣਾਵ ਹੋਣਗੇ, ਕੌਣ ਇਸ ਸੀਟ ਤੇ ਬਾਜੀ ਮਾਰੇਗਾ ਸਮਾਂ ਦੱਸੇਗਾ। ਪਰ ਇਹ ਸੀਟ ਜਿਹੜੀ ਆ ਵਿਧਾਇਕ ਦੀ ਮੌਤ ਤੋਂ ਬਾਅਦ ਖਾਲੀ ਹੋ ਗਈ ਆ, ਤਾਂ ਹੁਣ ਇਸ ਸੀਟ ਤੇ ਨਵਾਂ ਵਿਧਾਇਕ ਕੌਣ ਬਣੇਗਾ, ਕੌਣ ਜਿੱਤੇਗਾ, ਇਹ ਸਮਾਂ ਹੀ ਹੁਣ ਦੱਸੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.